ਲਾ ਲਓ ਸੀਟ ਬੈਲਟ। ਚਲੋ ਠੀਕ ਹੈ, ਓਕੇ ਸੀਟ। ਚਲੋ ਫਿਰ ਗੱਡੀ ਰਾਈਟ ਮੋੜ ਕੱਟਣਾ, ਠੀਕ ਹੈ।
ਠੀਕ ਹੈ ਭਾਜੀ।
ਹੌਰਨ, ਫਾਸਲਾ। ਹੂੰ ਪਿੱਛੇ ਦੇਖ ਲਿਆ, ਰੋਡ ਖਾਲੀ ਦੇਖੋ।
ਕਰ ਆ ਇੱਧਰੋਂ ਆਉਣਾ।
ਕੋਈ ਨਹੀਂ ਕੋਈ ਨਹੀਂ, ਉਹ ਪਿੱਛੇ ਹੀ ਉਹ ਕੱਟਣਾ, ਆਰਾਮ ਨਾਲ ਆਰਾਮ ਨਾਲ। ਆਫ ਕਲਚ, ਬ੍ਰੇਕ। ਚਲੋ ਕਲਚ ਛੱਡੋ, ਕੱਟ ਦਿਓ, ਜਾਣ ਦਿਓ, ਕੱਟੋ ਮੇਰੇ ਵੱਲ। ਹਾਂ, ਛੱਡ ਦਿਓ ਕਲਚ। ਸਪੀਡ ਵਧਾਓ ਥੋੜ੍ਹੀ ਜਿਹੀ, ਇਧਰ ਆਟੋ ਆਉਂਦੀ ਹੈ। ਡਿੱਪਰ ਯੂਜ਼ ਕਰੋ, ਡਿੱਪਰ, ਪਾਸਿੰਗ ਲਾਈਟ। ਹਾਂ, ਅੱਗੇ ਹਾਈਵੇ।
ਠੀਕ ਹੈ।
ਇੱਥੇ ਰੱਖ, ਇੱਥੇ ਰੱਖ ਲਓ। ਉਹ ਸਪੀਡ ਤੇ ਹੀ ਆਉਂਦਾ ਸੀਗਾ, ਖਿਆਲ ਰੱਖਣਾ ਅਗਲਾ ਕਿੱਧਰ ਨੂੰ ਆਉਂਦਾ। ਠੀਕ ਹੈ ਰੋਡ, ਸ਼ੀਸ਼ੇ ਵਜੇ ਦੇਖੋ।
ਠੀਕ ਹੈ।
ਚਲੋ ਇੰਡੀਕੇਟਰ ਆਫ ਕਰੋ। ਸ਼ੀਸ਼ਾ ਦੇਖ ਕੇ ਗੱਡੀ ਮੂਵ ਕਰਨੀ, ਸ਼ੀਸ਼ਾ ਦੇਖ ਕੇ, ਕਿਉਂਕਿ ਰਸ਼ ਬਹੁਤ ਹੈ ਹਾਈਵੇ ਤੇ, ਪਿੱਛੇ ਗੱਡੀਆਂ ਵੀ ਬਹੁਤ ਆਉਂਦੀਆਂ। ਮਾੜੀ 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 ਮੂਵ, ਜ਼ਿਆਦੇ ਨਹੀਂ। ਗੇਅਰ ਚੇਂਜ ਕਰੋ ਹੁਣ, ਸਪੀਡ ਜ਼ਿਆਦਾ ਆਪਣੀ। ਚਲੋ ਹੌਰਨ। ਇੱਦਾਂ ਓਵਰਟੇਕ ਕਰਦੇ ਆ ਕੋਲੋਂ ਹੀ, ਇੱਦਾਂ ਮਾੜੀ ਜਿਹੀ ਵੀ ਹੈ ਨਾ ਗੱਡੀ ਘੁੰਮ ਗਈ ਆ, ਲੱਗਣ ਦੇ ਚਾਂਸ ਹੁੰਦੇ ਆ। ਆ ਥੱਲੇ ਜਾਣਾ ਆਪਾਂ ਲੈਫਟ, ਸ਼ੀਸ਼ਾ ਲੈਫਟ ਵੀ ਦੇਖਣਾ, ਇੱਧਰ ਮੋਟਰਸਾਈਕਲ ਵੀ ਆ।
ਇੰਡੀਕੇਟਰ ਬੰਦ। ਸਪੀਡ ਦਾ ਧਿਆਨ ਰੱਖਣਾ, ਸਪੀਡ ਜ਼ਿਆਦਾ ਨਾ ਹੋ ਜਾਵੇ। ਹੁਣ ਉਤਰਾਈ ਹੈ ਇੱਥੇ। ਚਲੋ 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 ਚਲੋ, ਹੌਰਨ ਦੱਬ ਲਈਦਾ ਹੁੰਦਾ ਉੱਦਾਂ। ਆ ਜਿਹੜੇ ਬ੍ਰੇਕਰ ਬਣੇ ਆ, ਬ੍ਰੇਕਰਾਂ ਤੋਂ ਇੱਧਰ ਹੀ ਰੱਖੋ ਗੱਡੀ। ਪਿੱਛੇ ਦੇਖ ਕੇ, ਇੱਧਰ ਵੀ ਗੱਡੀ ਦੇਖ ਕੇ ਹੌਲੀ ਰੱਖਣੀ ਗੱਡੀ, ਉੱਥੋਂ ਕੱਟਣੀ ਆਪਾਂ ਹੁਣ, ਰਾਈਟ ਕੱਟਣੀ ਆ ਗੱਡੀ। ਪਿੱਛੇ ਦੇਖੋ, ਰੋਡ ਕਲੀਅਰ ਆ, ਮਾੜੀ ਇੱਧਰ ਨੂੰ ਗੱਡੀ ਰੱਖ ਲਿਓ। ਪਰ ਹੌਲੀ ਕੱਟਣੀ ਗੱਡੀ, ਹੌਲੀ। ਸਲੋ ਕਰੋ ਗੇਅਰ। ਇੱਧਰ ਵੀ ਦੇਖਣਾ, ਸ਼ੀਸ਼ਾ ਵੀ ਦੇਖਣਾ ਇੱਧਰੋਂ। ਚਲੋ ਕੱਟੋ, ਹਾਈ ਕਰੋ, ਹਾਫ ਕਲੱਚ ਛੱਡੋ, ਕਰੋ ਸਿੱਧੀ ਗੱਡੀ। ਚਲੋ ਹੁਣ ਅੱਗੇ ਵੀ ਰੋਡ ਦੇਖ ਕੇ ਕ੍ਰਾਸ ਕਰੋ। ਇੱਥੇ ਰੱਖੋ ਗੱਡੀ ਨੂੰ, ਅੱਗੇ ਜਾ ਕੇ ਸਟਾਪ ਕਰਨੀ ਹੈ। ਅੱਛਾ, ਸਟਾਪ। ਇੱਧਰੋਂ ਵੀ ਦੇਖੋ, ਹੁਣ ਰੋਡ ਖਾਲੀ ਹੋਣ ਲੱਗਾ ਆ, ਆਪਾਂ ਤੋਰਨੀ ਹੈ ਗੱਡੀ। ਅੱਛਾ ਚਲੋ ਤੋਰੋ ਤੋਰੋ ਤੋਰੋ, ਕਲੱਚ ਛੱਡੋ, ਕਲੱਚ ਛੱਡੋ, ਕਲੱਚ ਛੱਡੋ, ਛੇਤੀ ਛੱਡ ਦਿਓ ਕਲੱਚ। ਛੱਡ ਦਈਦਾ ਹੁੰਦਾ ਕਲੱਚ, ਇੰਨਾ ਟਾਈਮ ਕਾਹਲੇ ਲੱਗਦਾ ਕਲੱਚ ਛੱਡਣ ਨੂੰ?
ਕਲਾਸ ਛੱਡਿਆ ਸੀ, ਪਤਾ ਨੀ ਕੀ।
ਕੱਟੋ ਇੱਧਰ ਨੂੰ, ਹੌਲੀ ਰੱਖੋ। ਹੁਣ ਹੌਲੀ ਕਰਨੀ ਪੈਣੀ, ਬ੍ਰੇਕ ਲਾਉਣੀ ਪੈਣੀ ਹੈ। ਚਲੋ ਫਾਸਲਾ ਬਣਾ ਕੇ ਰੱਖਣਾ। ਅੱਛਾ ਇੱਧਰ ਦੇਖੋ ਖਾਲੀ ਰੋਡ, ਹੌਰਨ ਕਰੋ ਇੱਧਰ ਨੂੰ। ਬਸ ਦੂਰੀ ਤੋਂ ਹੀ ਮੂਵ ਕਰ ਲੈਣੀ ਗੱਡੀ, ਮੂਹਰੇ ਰਸ਼ ਜਿਹਾ ਹੀ ਆ। ਸਟਾਪ, ਬ੍ਰੇਕ। ਥੱਲਿਓਂ ਵੀ ਬਹੁਤ ਓਵਰਟੇਕ ਕਰਦੇ ਆ। ਗਿਆ ਨਾ ਮੋਟਰਸਾਈਕਲ, ਇਹਨਾਂ ਦਾ ਵੀ ਧਿਆਨ ਰੱਖਣਾ।
ਹਾਂਜੀ ਹਾਂਜੀ।
ਹੁਣ ਇਹਨੇ ਟ੍ਰੈਫਿਕ ਵਿੱਚ ਇੱਦਾਂ ਗੱਡੀ ਰੋਕਣੀ ਪੈਂਦੀ ਆ, ਅਗਲਾ ਰੋਕਦਾ ਆ, ਫੇਰ ਤੋਰਨੀ ਪੈਂਦੀ ਆ, ਫੇਰ ਰੋਕਣੀ ਪੈਂਦੀ ਆ। ਇੱਥੇ ਹਾਫ ਕਲੱਚ ਹੀ ਤੁਹਾਡਾ ਚੱਲਣਾ ਆ। ਸਾਈਕਲ ਦੇਖ ਕੇ ਇੱਧਰੋਂ। ਚਲੋ ਕਲੱਚ ਛੱਡੋ, ਤੋਰੋ ਗੱਡੀ। ਚਲੋ ਹੂੰ ਠੀਕ ਹੈ। ਚਲੋ ਸਪੀਡ ਦੱਬੋ ਆਰਾਮ ਨਾਲ, ਆਰਾਮ ਨਾਲ, ਝਟਕਾ ਨਹੀਂ ਲਵਾਉਣਾ। ਸਮੂਥ ਜਿਹੀ ਦੱਬਣੀ ਆ ਸਪੀਡ, ਆਰਾਮ ਦੇ ਨਾਲ।
ਜੇ ਇਹਨੂੰ ਹੁਣ ਓਵਰਟੇਕ ਹੁੰਦਾ ਆ, ਰੋਡ ਖਾਲੀ ਆ, ਤਾਂ ਦੇਖ ਕੇ ਫਾਸਲਾ ਬਣਾ ਕੇ ਓਵਰਟੇਕ ਕਰਨਾ, ਰੋਡ ਨਾਲ ਗੱਡੀ ਜ਼ਿਆਦਾ ਲੈ ਜਾਓ। ਮੂਹਰੇ ਵੀ ਗੱਡੀ ਆ, ਹੌਲੀ, ਨਾਲੇ ਮੂੰਹ ਨਾਲੇ ਇੱਧਰ ਨੂੰ। ਚਲੋ, ਅੱਛੀ, ਇਹਦੀ ਤੇਜ਼ੀ ਬਹੁਤ ਵਰਤਣੀ ਪੈਣੀ ਹੈ।
ਠੀਕ ਹੈ ਜੀ।
ਨਹੀਂ ਗੱਡੀ ਘੁੰਮਦੀ ਆ, ਕੋਈ ਪਿੱਛੇ ਆਉਂਦਾ ਆ, ਫਿਰ ਗੱਡੀ ਰੋਕ ਲਈਦੀ ਹੁੰਦੀ ਆ।
ਉਹਨਾਂ ਨਾਲ ਬਸ
ਅਗਲਾ ਮੋੜ ਕੱਟਣਾ ਆਪਾਂ ਲੈਫਟ, ਹੌਲੀ, ਮੂਹਰੇ ਬੰਦਾ ਤੁਰਿਆ ਆ। ਹੂੰ, ਆਹ ਵਾਲਾ ਮੋੜ ਕੱਟਣਾ ਲੈਫਟ, ਸ਼ੀਸ਼ਾ ਲੈਫਟ ਦੇਖ ਲੈਣਾ, ਇਧਰੋਂ ਦੇਖ ਕੇ ਗੱਡੀ ਕੱਟੋ, ਹੌਲੀ ਨਾਲੇ ਗੱਡੀ ਕਰੋ। ਠੀਕ ਆ, ਸ਼ੀਸ਼ਾ ਦੇਖ ਲੈ ਇਧਰੋਂ।
ਦੇਖ ਲਿਆ ਬਾਈ।
ਚਲੋ ਕੱਟ ਦਿਓ, ਕੱਟ ਦਿਓ, ਕੱਟ ਦਿਓ। ਚਲੋ, ਉਹ ਥੱਲੇ ਉਹ ਬਹੁਤ ਓਵਰਟੇਕ ਕਰਦੇ ਹੁੰਦੇ ਆ ਇਹ। ਜੇ ਤਾਂ ਕੋਈ ਤੁਹਾਨੂੰ ਥੱਲੇ ਓਵਰਟੇਕ ਕਰਦਾ, ਫਿਰ ਗੱਡੀ ਸਲੋ ਹੀ ਕਰ ਲਓ, ਗੱਡੀ ਰੋਕ ਲਓ, ਅਗਲਾ ਨਿਕਲ ਗਿਆ, ਬਾਅਦ ਵਿੱਚ ਗੱਡੀ ਤੋਰ ਸਕਦੇ ਹੋ।
ਹਾਂਜੀ।